ਹੈਲੋ ਜੀ, ਕਿਵੇਂ ਤੁਸੀਂ? ਅਨੰਤ ਸਿੰਘ ਨੂੰ ਮਿਲੋ। ਇਹ ਹੁਣ ਨਹਾਏ ਧੋਏ ਬੈਠੇ ਆ। ਥੋੜਾ ਹੇਅਰ ਸਟਾਈਲ ਸੈੱਟ ਹੋਣੇ ਵਾਲਾ ਅਨੰਤ, ਤੇ ਮੈਂ ਕਰ ਦਿੰਨੀ ਹਾਂ। ਸਿਰ ਵੀ ਨਹਾਤਾ ਹੈ ਨਾ। ਤੇ ਟੌਫੀ ਖਾਣੀ ਆ? ਦਿੰਨੀ ਆ ਤੈਨੂੰ ਉਤਾਰ ਕੇ ਦਾ ਉੱਪਰਲਾ ਕਾਗਜ਼। ਹੈਲੋ। ਅੱਜ ਜੀ ਗੱਲ ਕਰੀਏ ਤਾਂ ਪੇਂਟ ਦੀ। ਮੇਰੀ ਫਰੈਂਡ ਨੇ ਪੁੱਛਿਆ ਕਿ ਤੁਸੀਂ ਕਿਹੜਾ ਪੇਂਟ ਕੀਤਾ ਐਤਕੀ ਇਹ ਬਾਹਰ, ਤੇ ਵੀ ਇਹਦੀ ਸ਼ੇਡ ਬਹੁਤ ਸੋਹਣੀ ਲੱਗਦੀ ਹੈ, ਇੱਦਾਂ ਵੀ ਨਹੀਂ ਵੀ ਬਹੁਤ ਜ਼ਿਆਦਾ ਪੀਲਾ ਪੀਲਾ ਜਾਏ, ਬੜਾ ਮਤਲਬ ਲਾਈਟ ਸ਼ੇਡ ਆ, ਵਧੀਆ ਸ਼ੇਡ ਆ। ਮੈਂ ਕਿਹਾ ਠੀਕ ਹੈ, ਮੈਂ ਹੁਣ ਬਲੌਗ ਵਿੱਚ ਹੀ ਦੱਸਾਂਗੀ ਵੀ ਇਹ ਕਿਹੜਾ ਪੇਂਟ ਆ, ਨਾਲੇ ਸਾਡੇ ਵੀਅਰਸ ਨੂੰ ਵੀ ਪਤਾ ਚੱਲ ਜਾਊਗਾ। ਕਹਿੰਦੀ ਸੀ ਵੀ ਕਾਫੀ ਸੁਥਰਾ ਸੁਥਰਾ ਰੰਗ ਇਹ ਬਹੁਤ ਉੱਠਿਆ ਹੈ। ਤੇ ਇਹ ਹੈਗਾ ਜੀ ਬੋਨ ਵਾਈਟ ਪੇਂਟ ਥੈਲੇ ਵਾਲਾ। ਇਹੀ ਸਾਨੂੰ ਫਿੱਟ ਲੱਗਿਆ, ਫਿਰ ਅਸੀਂ ਸਾਰੇ ਅੰਦਾਜ਼ੇ ਲਾਏ ਵੀ ਸਾਨੂੰ ਇਹੀ ਕਰਨਾ ਚਾਹੀਦਾ। ਅਨੰਤ ਹੱਸਦਾ ਹੈ। ਤੇ ਸ਼ਾਇਦ ਉੱਧਰ ਅਨੰਤ ਆਪਣੇ ਕੋਈ ਉਹ ਵੀ ਹੋਵੇ ਹੈ ਨਾ, ਆਪਾਂ ਕੰਪਨੀ ਦਾ ਥੈਲਾ ਕੋਈ ਬਚਦਾ ਉਹ ਦਿਖਾਉਂਦੇ ਹਾਂ। ਠੀਕ ਹੈ ਜੀ, ਸਾਡੇ ਜੋ ਬਚਦਾ ਖੁਚਦਾ ਪੇਂਟ ਹਲੇ ਐਵੇਂ ਹੀ ਹਲੇ ਪਿਆ ਸੀ, ਇਹ ਰੱਖਣਾ ਸਾਂਭ ਕੇ। ਤੇ ਇਹ ਟੈਗ ਆ ਬੋਨ ਵਾਈਟ ਦਾ, ਜਿਹੜਾ ਅਸੀਂ ਬਾਹਰ ਕੀਤਾ ਹੈ ਬੋਨ ਵਾਈਟ। ਸ਼ੇਡ ਤਾਂ ਇਹਦੀ ਯੈਲੋ, ਬਹੁਤ ਜ਼ਿਆਦਾ ਲਾਈਟ ਯੈਲੋ ਸ਼ੇਡ ਆ। ਵੈਸੇ ਇਹਨੂੰ ਜੋ ਇਹਦਾ ਨਾਮ ਆ ਉਹ ਬੋਨ ਵਾਈਟ ਆ, ਇੱਦਾਂ ਸਟਿੱਕਰ ਆਉਂਦਾ ਲੱਗਿਆ। ਇਹ ਸੁਪਰ ਜੇ ਇਹ ਜੇ ਕੇ ਸੀਮੈਂਟ ਗੋਲਡ ਦਾ ਜਿਹੜਾ ਇਹ ਪੇਂਟ ਆ, ਤੇ ਵਾਟਰਪਰੂਫ ਸੀਮੈਂਟ ਪੇਂਟ ਆ ਇਹ। ਤੇ ਇਹ ਵੈਸੇ ਤਾਂ ਪੰਜ ਸੌ ਸਾਢੇ ਪੰਜ ਸੌ ਦਾ ਥੈਲਾ, ਬਟ ਅਸੀਂ ਲੈਸ ਕਰਵਾਇਆ ਕਿਉਂਕਿ ਅਸੀਂ ਥੋੜ੍ਹਾ ਰੰਗ ਜ਼ਿਆਦਾ ਲਿਆ ਸੀਗਾ। ਤੇ ਇਹ ਇਹੀ ਪੇਂਟ ਸੀਗਾ। ਤੇ ਬਾਕੀ ਤਾਂ ਜੀ ਇੱਦਾਂ ਜੇ ਸਭ ਤੋਂ ਪਹਿਲਾਂ ਅਸੀਂ ਵੀ ਓਬਜ਼ਰਵ ਕਰਿਆ ਵੀ ਜਿੰਨਾ ਜਿਹੜੇ ਜਿਹੜੇ ਰੰਗ ਦੂਜੇ ਹੁੰਦੇ ਆ ਬਾਲਟੀ ਵਾਲੇ ਪੇਂਟ ਕਰਵਾਏ ਜਾਂਦੇ ਆ। ਬਾਕੀ ਤਾਂ ਇੱਕ ਤਾਂ ਕਿਸੇ ਵੀ ਬੰਦੇ ਦੀ ਜੇ ਆਪਣੀ ਜੇਬ ਇਜਾਜ਼ਤ ਦਿੰਦੀ ਆ ਤਾਂ ਉਹ ਕੋਈ ਵੀ ਪੇਂਟ ਕਰਵਾ ਸਕਦਾ, ਜਿਹਨੂੰ ਲੱਗਦਾ ਵੀ ਮੈਂ ਪਹਿਲਾਂ ਪੁੱਟੀ ਕੀਤੀ ਜਾਂਦੀ ਹੈ ਸਾਡੇ, ਮਤਲਬ ਜੋ ਸਾਡੇ ਪਹਿਲਾਂ ਪੇਂਟ ਹੋਏ ਵੇ ਸੀਗੇ, ਪਹਿਲਾਂ ਇੱਕ ਵਾਰੀ ਜਿਹੜੀ ਵਾਈਟ ਸੀਮੈਂਟ ਦੀ ਪੁੱਟੀ ਆ ਉਹ ਤਾਂ ਕੀਤੀ ਹੋਈ ਸੀਗੀ ਥੱਲੇ ਪਹਿਲਾਂ, ਜੇ ਮਤਲਬ ਜੋ ਸਾਡੇ ਅੰਦਰ ਆ ਸਾਡੇ ਬਾਹਰ ਆਹ ਵਾਲਾ ਹਿੱਸਾ ਸਾਡੇ ਕੀ ਕਹਿੰਦੇ ਆ ਆਹ ਹਿੱਸਾ ਸੀਗਾ ਇੱਥੇ ਤਾਂ ਪਹਿਲਾਂ ਹੀ ਆਲਰੇਡੀ ਪੁੱਟੀ ਹੋਈ ਵੀ ਸੀਗੀ, ਪਹਿਲਾਂ ਵੀ ਪੇਂਟ ਕੀਤਾ ਹੋਇਆ ਸੀਗਾ, ਪੰਦਰਾਂ ਸਾਲਾਂ ਬਾਅਦ ਫਿਰ ਇਹਦੇ 'ਤੇ ਰੰਗ ਫਿਰਿਆ। ਅਤੇ ਪਰ ਜੋ ਸਾਡੀਆਂ ਬਾਹਰਲੀਆਂ ਕੰਧਾਂ ਸੀਗੀਆਂ ਉਹਨਾਂ ਨੂੰ ਪਹਿਲਾਂ ਕੁਛ ਵੀ ਨਹੀਂ ਸੀ ਜ਼ਿਆਦਾ ਕੀਤਾ ਹੋਇਆ। ਇੱਕ ਵਾਰ ਤਾਂ ਅਸੀਂ ਇੱਦਾਂ ਹੀ ਕਰ ਲਿਆ ਸੀ ਅਤੇ ਉਹ ਵੀ ਆਪਾਂ ਨੇ ਨਾ ਤਾਂ ਉਹੀ ਕੀਤਾ ਸੀਗਾ ਹੈ ਨਾ, ਉਹ ਵੀ ਅਸੀਂ ਨੇ ਇੱਕ ਥੈਲਾ ਲਿਆ ਕੇ ਜਦ ਬਹੁਤ ਦੇਰ ਹੋ ਗਈ, ਚਾਰ ਸਾਲ ਪਹਿਲਾਂ, ਤਿੰਨ ਚਾਰ ਸਾਲ ਪਹਿਲਾਂ ਅਸੀਂ ਕੀਤਾ। ਉਹ ਅਸੀਂ ਇੱਦਾਂ ਹੀ ਜਦ ਸੀਮਿੰਟ ਸੀਮਿੰਟ ਜਿਹਾ ਹੀ ਚਮਕਦਾ ਸੀ, ਕਾਲਸ ਕਾਲਸ ਜੀ। ਅਤੇ ਹੁਣ ਅਸੀਂ ਥੋੜ੍ਹਾ ਚੰਗੇ ਤਰੀਕੇ ਨਾਲ ਕੀਤਾ ਹੈ, ਕਿਉਂਕਿ ਪਹਿਲਾਂ ਤਾਂ ਮੈਂ ਦੇਖਿਆ ਵੀ ਜਿਹੜੇ ਰੰਗ ਕੀਤੇ ਹੋਏ ਹੁੰਦੇ ਆ ਕੋਠੀਆਂ ਨੂੰ, ਪਲਾਸਟਿਕ ਪੇਂਟ ਵੀ ਕੀਤੇ ਹੋਏ ਹੁੰਦੇ ਪੁੱਟੀ ਤੋਂ ਬਾਅਦ, ਉਹ ਮਤਲਬ ਪਹਿਲਾਂ ਤਾਂ ਚਿੱਟੇ ਸੀਮਿੰਟ ਦੀ ਪੁੱਟੀ ਕੀਤੀ ਜਾਂਦੀ ਹੈ। ਬਾਲਟੀ ਵਾਲੇ ਪੇਂਟ ਦੀ ਮੈਂ ਇੱਕ ਗੱਲ ਦੇਖੀ, ਉਹ ਜਦ ਵੀ ਉਤਰਦਾ ਏ ਛਿੱਲੜ ਬਣ ਕੇ ਉਤਰਦਾ ਏ। ਦੋ ਚਾਰ ਸਾਲ ਬਾਅਦ, ਢਾਈ ਸਾਲ ਬਾਅਦ ਉਹਦੇ ਟਿਕਣ ਪਰ ਆ ਵੀ ਕਿੰਨੀ ਕਿਵੇਂ ਦੀ ਕੁਆਲਿਟੀ ਆ ਪੇਂਟ ਦੀ ਆ। ਪਰ ਜਿਹੜਾ ਇਹ ਪੇਂਟ ਆ, ਸਮੋਸਮ ਪੇਂਟ ਆ, ਇਹਦੇ ਮੈਂ ਇਹ ਦੇਖਿਆ ਵੀ ਇੱਦਾਂ ਨਹੀਂ ਉਤਰਦਾ। ਸਾਡਾ ਐਕਸਪੀਰੀਅੰਸ ਪਹਿਲਾਂ ਵੀ ਵਧੀਆ ਰਿਹਾ। ਅਤੇ ਬਾਕੀ ਆਪਣੀ ਆਪਣੀ ਚੋਇਸ ਆ, ਜੇ ਕਿਸੇ ਇਨਸਾਨ ਨੂੰ, ਕਿਸੇ ਬੰਦੇ ਨੂੰ ਆਪਣੀ ਜੇਬ ਇਜਾਜ਼ਤ ਦਿੰਦੀ ਆ ਵੀ ਤੁਸੀਂ ਛੇਤੀ ਫਿਰ ਖਰਚਾ ਕਰਨ ਲਈ ਤਿਆਰ ਹੋ, ਤਾਂ ਤੁਸੀਂ ਦੇਖ ਸਕਦੇ ਆ ਬਈ ਬਾਲਟੀ ਵਾਲਾ ਪੇਂਟ ਕਰਵਾ ਸਕਦੇ ਆ, ਵੀ ਛੇਤੀ ਬੰਦਾ ਫਿਰ ਤੋਂ ਆਪਣਾ ਕਰ ਸਕਦਾ। ਅਤੇ ਅੰਤਰ ਅੰਤਰ ਆ, ਬਾਕੀ ਕੁਆਲਿਟੀ ਪਰ ਵੀ ਆ ਡਿਪੈਂਡ। ਅਸੀਂ ਤਾਂ ਇਹ ਪੇਂਟ ਦਾ ਇਹ ਐਕਸਪੀਰੀਅੰਸ ਦੇਖਿਆ ਵੀ ਵਧੀਆ ਰਹਿੰਦਾ। ਜੇ ਤੁਹਾਡਾ ਮਕਸਦ ਸਾਡੇ ਵਾਲਾ ਵੀ ਆਪਾਂ ਨੇ ਕੰਧਾਂ ਨੂੰ ਇੱਕ ਤਾਂ ਸਫਾਈ ਦੇਣੀ ਆ, ਸੁਥਰਾ ਕਰਨਾ ਘਰ ਨੂੰ, ਦੂਜਾ ਸਾਡਾ ਮਕਸਦ ਹੋਵੇ ਬਈ ਅਸੀਂ ਕੰਧਾਂ ਨੂੰ ਸੀਮਿੰਟ ਖੋਰੀ ਤੋਂ ਬਚਾਉਣਾ, ਕਿਉਂਕਿ ਆਪਾਂ ਜਦ ਪੇਂਟ ਕਰ ਲੈਂਦੇ ਫਿਰ ਕਈ ਕਈ ਸਾਲ ਕੰਧਾਂ ਨੇ ਮੀਂਹ ਬਰਸਾਤ ਦੀ ਜਿਹੜੀ ਆ ਧਮਾਲ ਸਹਿਣੀ ਹੁੰਦੀ ਆ। ਅਤੇ ਜੇ ਆਪਾਂ ਇੱਦਾਂ ਦਾ ਪੇਂਟ ਕਰੀਏ, ਕਿਉਂਕਿ ਜੋ ਸਮੋਸਮ ਪੇਂਟ ਆ ਇਹ ਸੀਮਿੰਟ ਦੀ ਇੱਕ ਲੇਅਰ ਆ, ਇਹ ਪੇਂਟ ਕਰਨ ਦੇ ਤੁਹਾਨੂੰ ਕੋਈ ਪੁੱਟੀ ਕਰਨ ਦੀ ਲੋੜ ਨਹੀਂ, ਕੋਈ ਵਾਲ ਪੁੱਟੀ, ਕੋਈ ਸੀਮਿੰਟ ਕੁਛ ਕਰਨ ਦੀ ਪਹਿਲਾਂ ਜ਼ਰੂਰਤ ਨਹੀਂ। ਤੁਸੀਂ ਇਸੀ ਨੂੰ ਇਹ ਹੈ ਵੀ ਥੋੜ੍ਹਾ ਕਿ ਤੁਹਾਡਾ ਕਲਰ ਜ਼ਿਆਦਾ ਲੱਗੂਗਾ, ਪੇਂਟ ਜ਼ਿਆਦਾ ਲੱਗੂਗਾ, ਬਟ ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਇਸੀ ਨੂੰ ਤੁਸੀਂ ਬਹੁਤ ਜ਼ਿਆਦਾ ਗਾੜ੍ਹਾ, ਬਹੁਤਾ ਗਾੜ੍ਹਾ ਵੀ ਨਹੀਂ, ਮਤਲਬ ਇਹਨੂੰ ਗਾੜ੍ਹਾ ਰੱਖ ਕੇ ਇਹਨੂੰ ਤੁਸੀਂ ਕਰ ਸਕਦੇ ਹੋ। ਇਹ ਇੱਕ ਚੰਗਾ ਖਾਸਾ ਸੀਮਿੰਟ ਆ, ਇਹ ਸੀਮਿੰਟ ਦੀ ਇੱਕ ਲੇਅਰ ਆ। ਜਦੋਂ ਤੁਸੀਂ ਇਹ ਪੇਂਟ ਕਰਦੇ ਇੱਦਾਂ ਹੁੰਦਾ ਵੀ ਤੁਹਾਨੂੰ ਕੋਈ ਇਹ ਨਹੀਂ ਕਿ ਐਕਸਟਰਾ ਤੁਹਾਨੂੰ ਵਾਈਟ ਸੀਮਿੰਟ ਕੰਧਾਂ 'ਤੇ ਉਹ ਕਰਦੇ, ਇਸੀ ਨੂੰ ਗਾੜ੍ਹਾ ਕਰਕੇ ਤੁਸੀਂ ਘੁਮਾ ਸਕਦੇ ਆ। ਇਹ ਬਹੁਤ ਬਜਟ ਫਰੈਂਡਲੀ ਆ ਅਤੇ ਤੁਹਾਡੀਆਂ ਕੰਧਾਂ ਸੀਮਿੰਟ ਖੋਰੀ ਤੋਂ ਬਚ ਸਕਦੀਆਂ ਨੇ। ਅਤੇ ਜੇ ਮੇਰਾ ਪਰਸਨਲ ਓਪੀਨੀਅਨ ਜਾਣਨਾ ਹੋਵੇ ਵੀ ਕਿਹੜਾ ਪੇਂਟ ਜ਼ਿਆਦਾ ਬੈਸਟ ਆ, ਤਾਂ ਮੈਂ ਸਮੋਸਮ ਪੇਂਟ ਨੂੰ ਹੀ ਬੈਸਟ ਮੰਨਦੀ ਹਾਂ ਬਾ ਬਾਹਰ, ਸਪੈਸ਼ਲੀ ਬਾਹਰਲੇ ਏਰੀਏ 'ਚ ਕਰਨ ਦੇ ਲਈ, ਜਿਵੇਂ ਜੋ ਬਾਹਰ ਦੀਆਂ ਕੰਧਾਂ ਹੋਣ ਘਰ ਦੀਆਂ। ਇਹ ਪੇਂਟ ਠੀਕ ਆ, ਇਹ ਕਈ ਸਾਲ ਵਧੀਆ ਕੱਢ ਜਾਂਦਾ, ਪੰਜ ਸੱਤ ਸਾਲ ਤਾਂ ਕਿਤੇ ਨਹੀਂ ਜਾਂਦਾ। ਅਤੇ ਬਾਕੀ ਕਿੰਨਾ ਕੁ ਪਾਣੀ ਕਿੱਥੇ ਜਗ੍ਹਾ ਪਰ ਹੁੰਦਾ ਵੀ ਕੋਈ ਕੰਧਾਂ ਨੂੰ ਜ਼ਿਆਦਾ ਸਲਾਬ ਆਉਂਦੀ ਹੈ ਤਾਂ ਫਿਰ ਤਾਂ ਫਿਰ ਵੀ ਤਿੰਨ ਚਾਰ ਤਿੰਨ ਕੁ ਸਾਲ ਠੀਕ ਠੀਕ ਲੰਘ ਜਾਂਦੇ ਆ। ਅਤੇ ਬਾਕੀ ਬਰਸਾਤ ਦੀ ਧਮਾਲ ਵੀ ਸਹਿਣੀ ਹੁੰਦੀ ਆ ਕੰਧਾਂ ਨੇ। ਅਤੇ ਇਹ ਇੱਕ ਬਹੁਤ ਵਧੀਆ, ਇਹ ਵੀ ਇੱਕ ਸੀਮਿੰਟ ਦੀ ਫੋਮ ਆ ਇਹ, ਜੋ ਇਹ ਸਮੋਸਮ ਪੇਂਟ ਆ ਥੈਲੇ ਵਾਲਾ, ਜੋ ਕੰਪਨੀ ਤੁਹਾਨੂੰ ਦੱਸੀ ਇਹ।
ਜੇ ਕੇ ਸੀਮੈਂਟ, ਇਹ ਇੱਕ ਸੀਮਿੰਟ ਦੀ ਹੀ ਫੋਰਮ ਹੁੰਦਾ ਹੈ। ਕੰਧਾਂ ਨੂੰ ਪ੍ਰੋਟੈਕਸ਼ਨ ਦੀ ਲੇਅਰ ਮਿਲ ਜਾਂਦੀ ਆ ਅਤੇ ਕਈ ਸਾਲ ਵਧੀਆ ਲੰਘ ਜਾਂਦੇ ਨੇ। ਸੀਮਿੰਟ ਖੋਰੀ ਤੋਂ ਕੰਧਾਂ ਬਚੀਆਂ ਰਹਿੰਦੀਆਂ ਨੇ। ਅਤੇ ਬਾਕੀ ਹਰ ਇਨਸਾਨ ਦੀ ਆਪਣੀ ਚੋਇਸ ਹੁੰਦੀ ਹੈ ਵੀ ਕਿਹਨੇ ਕਿਹੜਾ ਪੇਂਟ ਕਰਵਾਉਣਾ, ਜਿਹਨੂੰ ਜੋ ਸਹੀ ਲੱਗਦਾ ਬੰਦਾ ਉਹ ਕਰਵਾ ਸਕਦਾ ਹੈ। ਜੇ ਕਿਸੇ ਨੂੰ ਦੂਸਰਾ ਪੇਂਟ ਬਾਲਟੀ ਵਾਲਾ ਪਰਫੈਕਟ ਲੱਗਦਾ, ਉਹਦਾ ਇਹ ਹੁੰਦਾ ਕਿ ਉਹ ਤੋਂ ਪਹਿਲਾਂ ਤੁਹਾਨੂੰ ਵਾਲ ਪੁੱਟੀ ਕਰਵਾਉਣੀ ਪੈਂਦੀ ਆ ਅਤੇ ਫਿਰ ਉਹਦੀ ਜਿਹੜੀ ਆ ਲੇਅਰ ਟਿਕਾਈ ਜਾਂਦੀ ਆ, ਇਹ ਚੀਜ਼ ਹੋ ਜਾਂਦੀ ਆ ਜੀ। ਬਾਕੀ ਪੇਂਟ ਅਸੀਂ ਪਹਿਲਾਂ ਜਦ ਅਸੀਂ ਪੇਂਟ ਦਾ ਕਰਨ ਲੱਗੇ ਸੀ, ਇੱਕ ਵੀਰ ਜੀ ਨੂੰ ਬੁਲਾਇਆ, ਉਹ ਵਿਚਾਰੇ ਅੱਧ ਅਧੂਰਾ ਛੱਡ ਕੇ ਭੱਜ ਗਏ। ਫਿਰ ਮੈਂ ਅਸੀਂ ਇੱਕ ਹੈ ਨਾ ਨਾ ਤੋਂ ਆਪਾਂ ਨੇ ਸੁਨੀਲ ਨੂੰ ਵੀ ਪੁੱਛਿਆ ਸੀਗਾ ਬਈ ਇਹਨੂੰ, ਉਹ ਆਇਆ ਚਾਰ ਦਿਨ, ਉਹ ਕਹਿੰਦਾ ਬੀਬੀ ਜੀ ਮੈਨੂੰ ਕੰਮ ਆ, ਮੇਰੇ ਕੋਲ ਟਾਈਮ ਨਹੀਂ, ਮਾੜਾ ਮਾੜਾ ਜਿਹਾ ਕਰਾਇਆ ਭੱਜਦੇ ਹੋਏ। ਫਿਰ ਅਸੀਂ ਔਖੇ ਸੌਖੇ ਹੋ ਕੇ ਮੈਂ ਯਾਰ ਨੰਤੂ ਬੇਟਾ ਕੀ ਮੰਮਾ ਨੇ ਸੀ ਆਪੇ ਸਿਰੇ ਲਾਇਆ ਰੰਗ ਦਾ ਕੰਮ, ਅਤੇ ਪਰ ਪੇਂਟ ਤਾਂ ਕਰ ਲਿਆ। ਫਿਰ ਮੈਂ ਵੀ ਕਹਿ ਰਹੀ ਵੀ ਹੁਣ ਸਰੀਰ ਦੀ ਦੁਖਦੀ ਵੀ ਹੱਡੀ ਹੱਡੀ ਹੈ, ਇੱਕ ਮਹੀਨਾ ਹੋ ਗਿਆ, ਫਿਰ ਸਿਹਤ ਸੰਬੰਧੀ ਸਮੱਸਿਆਵਾਂ ਸਟਾਰਟ ਹੋ ਜਾਂਦੀਆਂ ਨੇ। ਮੇਰੀ ਇੱਕ ਫਰੈਂਡ ਕਹਿੰਦੀ ਫਾਹਾ ਤੁਸੀਂ ਕਿਸੇ ਨੂੰ ਲਾ ਲਿਆ ਕਰੋ, ਤੂੰ ਸਾਰੇ ਕੰਮ ਆਪੇ ਕਰਨੇ ਹੁੰਦੇ ਆ, ਵੱਡੀ ਆਈ ਸੁਪਰ ਵੂਮੈਨ। ਅਨੰਤੂ ਅਨੰਤ ਵੀ ਮੈਨੂੰ ਛੇੜਿਆ ਕਰੇ ਪੇਂਟ ਵਾਲੀ ਕਹਿ ਕਹਿ ਕੇ, ਬੂਆ ਦੇ ਰੰਗ ਨਾਲ ਲਿਬੜੇ ਕੱਪੜੇ ਦੇਖ ਕੇ ਉਹ ਕਰਕੇ। ਚਲੋ ਕੋਈ ਗੱਲ ਨਹੀਂ, ਹਰ ਹੁਣ ਆਪਾਂ ਵਿਦੇਸ਼ਾਂ ਵਿੱਚ ਜਾ ਕੇ ਵੀ ਤਾਂ ਹਰੇਕ ਕੰਮ ਨੂੰ ਹੱਥ ਪਾਉਂਦੇ ਹਾਂ, ਫਿਰ ਤਾਂ ਆਪਾਂ ਆਪਣੇ ਘਰ ਦਾ ਕਿਉਂ ਨਹੀਂ ਕਰ ਸਕਦੇ। ਅਤੇ ਇੱਦਾਂ ਸਾਡਾ ਐਕਸਪੀਰੀਅੰਸ ਰਿਹਾ ਕੰਮ ਦਾ, ਪੇਂਟ ਦਾ। ਮੈਂ ਸੋਚਿਆ ਚਲੋ ਹੁਣ ਜੇ ਫਰੈਂਡ ਨੂੰ ਦੱਸਣਾ, ਫਰੈਂਡ ਨੂੰ ਫੋਨ 'ਤੇ ਕਿਉਂ, ਹੁਣ ਵੀਅਰਸ ਨੂੰ ਬਲੌਗ ਬਣਾ ਕੇ ਸਾਰਿਆਂ ਨੂੰ ਦੱਸ ਦਿੰਦੇ ਹਾਂ ਜੀ ਵੀ ਇੱਦਾਂ ਇੱਦਾਂ ਐਕਸਪੀਰੀਅੰਸ ਰਹਿੰਦਾ। ਅਤੇ ਮੇਰਾ ਮੈਂ ਤਾਂ ਇਹੀ ਪ੍ਰੈਫਰ ਕਰੂੰਗੀ ਕਿ ਜੋ ਸਮੋਸਮ ਪੇਂਟ ਆ ਬਾਹਰਲੀਆਂ ਕੰਧਾਂ ਲਈ ਇਹ ਬੈਸਟ ਆ, ਇਹ ਜਲਦੀ ਕਿਤੇ ਜਾਂਦਾ ਨਹੀਂ ਹੈਗਾ ਅਤੇ ਇੱਕ ਸੀਮਿੰਟ ਦੀ ਲੇਅਰ ਟਿਕ ਜਾਂਦੀ ਆ ਕੰਧਾਂ ਦੇ ਆਲੇ ਦੁਆਲੇ, ਪ੍ਰੋਟੈਕਸ਼ਨ ਦੀ ਲੇਅਰ ਹੋ ਜਾਂਦੀ ਆ ਸੀਮਿੰਟ ਖੋਰੀ ਤੋਂ, ਕਾਫੀ ਟਾਈਮ ਤੱਕ ਕੰਧਾਂ ਬਚੀਆਂ ਰਹਿੰਦੀਆਂ ਨੇ, ਕਿਉਂਕਿ ਫਿਰ ਬਰਸਾਤ ਹੁੰਦੀ ਹੈ, ਬਰਸਾਤ 'ਚ ਬਹੁਤ ਪਾਣੀ ਲੱਗਦਾ ਕੰਧਾਂ ਨੂੰ। ਸੋ ਇੱਦਾਂ।